ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਲਾਜੋ ਭਾਗ ਪੰਜਵਾਂ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਨੇ। ਉਮੀਦ ਹੈ ਤੁਹਾਨੂੰ ਪਹਿਲੇ ਭਾਗ ਪਸੰਦ ਆਏ ਹੋਣਗੇ, ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਲਾਜੋ ਜਦ ਉੱਠੀ ਤਾਂ ਉਸ ਦੇ ਸਾਹਮਣੇ ਮਿਸ ਲੈਲਾ ਬੈਠੀ ਸੀ, ਜੋ ਲਾਜੋ ਨੂੰ ਦੇਖੀ ਜਾ ਰਹੀ ਸੀ। ਲਾਜੋ ਘਬਰਾ ਗਈ ਅਤੇ ਖੇਸ ਪਾਸੇ ਕਰਕੇ ਖੜ੍ਹੀ ਹੋ ਗਈ। ਮਿਸ ਲੈਲਾ ਲਾਜੋ ਨੂੰ ਘਬਰਾਉਂਦਿਆਂ ਦੇਖ ਉਹ ਖੁਦ ਵੀ ਘਬਰਾ ਗਈ। ਉਸਨੇ ਲਾਜੋ ਨੂੰ ਆਖਿਆ, ਕੀ ਹੋਇਆ, ਤੂੰ ਐਂ ਕਿਉਂ ਦੇਖ ਰਹੀ ਐਂ? ਮਿਸ ਲੈਲਾ ਨੂੰ ਆਖਦੀ ਹੈ, ਤੁਸੀਂ ਐਂ ਕਿਉਂ ਬੈਠੇ ਹੋ, ਸਭ ਠੀਕ ਹੈ ਨਾ? ਲਾਜੋ ਦੇ ਪ੍ਰਸ਼ਨ ਸੁਣ ਕੇ ਮਿਸ ਲੈਲਾ ਆਖਦੀ ਹੈ, ਓਹੋ, ਤੂੰ ਤਾਂ ਐਂ ਕਰ ਰਹੀ ਐਂ ਜਿਵੇਂ ਕੋਈ ਮੈਂ ਭੂਤ ਦੇਖ ਲਿਆ ਹੋਵੇ। ਮੈਂ ਤਾਂ ਤੈਨੂੰ ਦੇਖ ਰਹੀ ਸੀ ਕਿਉਂਕਿ ਤੂੰ ਸੁੱਤੀ ਪਈ ਬਹੁਤ ਪਿਆਰੀ ਲੱਗ ਰਹੀ ਸੀ, ਕਿਸੇ ਛੋਟੀ ਬੱਚੀ ਦੀ ਤਰ੍ਹਾਂ। ਖੈਰ, ਹੁਣ ਉੱਠ ਜਾ, ਸਵੇਰ ਦੇ 7 ਵੱਜ ਗਏ ਐ, ਉੱਠ, ਫਰੈਸ਼ ਹੋ ਤੇ ਚਾਹ ਪੀ ਲੈ। ਮਿਸ ਲੈਲਾ ਕੁਰਸੀ ਤੇ ਬੈਠ ਜਾਂਦੀ ਹੈ। ਲਾਜੋ ਉੱਠ ਕੇ ਨਹਾਉਂਦੀ ਹੈ। ਜਦ ਉਹ ਕਮਰੇ 'ਚ ਆਈ ਤਾਂ ਉਹ ਦੇਖਦੀ ਹੈ ਕਿ ਮਿਸ ਲੈਲਾ ਦਾ ਧਿਆਨ ਲਾਜੋ ਤੇ ਹੀ ਸੀ। ਲਾਜੋ ਮਿਸ ਲੈਲਾ ਵੱਲ ਵੇਖਦੀ ਹੈ ਅਤੇ ਮੁਸਕਰਾਉਂਦੀ ਹੈ, ਪਰ ਮਿਸ ਲੈਲਾ ਕੁਝ ਨਹੀਂ ਬੋਲਦੀ। ਲਾਜੋ ਚਾਹ ਪੀਣ ਲਈ ਬਾਹਰ ਚਲੀ ਜਾਂਦੀ ਹੈ। ਬਹਾਦਰ ਅਤੇ ਪੰਮੀ ਇਕੱਠੇ ਬੈਠੇ ਚਾਹ ਪੀ ਰਹੇ ਸਨ। ਪੰਮੀ ਬਹਾਦਰ ਨੂੰ ਆਖਦੀ ਹੈ, ਅੱਜ ਮੌਸਮ ਬਹੁਤ ਸੋਹਣਾ ਹੈ। ਤੁਹਾਨੂੰ ਆਪਣੇ ਵਿਆਹ ਦੇ ਦਿਨ ਯਾਦ ਨੇ? ਜਦ ਆਪਣਾ ਨਵਾਂ-ਨਵਾਂ ਵਿਆਹ ਹੋਇਆ ਸੀ ਤਾਂ ਤੁਸੀਂ ਮੈਨੂੰ ਬਾਹਰ ਘੁਮਾਉਣ ਲੈ ਜਾਂਦੇ ਸੀ। ਉਦੋਂ ਵੀ ਕਹਿੰਦੀ ਸੀ ਤੇ ਅੱਜ ਵੀ ਕਹਿੰਦੀ ਹਾਂ ਕਿ ਮੈਂ ਤੁਹਾਡੇ ਨਾਲ ਹਮੇਸ਼ਾ ਛਾਏ ਵਾਂਗ ਰਹਾਂਗੀ, ਜਿਵੇਂ ਪਰਛਾਵਾਂ ਰਹਿੰਦਾ ਹੈ ਨਾਲ-ਨਾਲ। ਬਹਾਦਰ ਝੱਟ ਹੀ ਪੰਮੀ ਨੂੰ ਆਖਦਾ ਹੈ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਤੂੰ ਭੂਤਨੀ ਏਂ। ਬਹਾਦਰ ਦੀ ਗੱਲ ਸੁਣ ਪੰਮੀ ਆਖਦੀ ਹੈ, ਤੁਹਾਡੇ ਕਹਿਣ ਦਾ ਮਤਲਬ ਕੀ ਹੈ? ਤੁਸੀਂ ਮੈਨੂੰ ਭੂਤਨੀ ਕਹਿ ਰਹੇ ਹੋ? ਬਹਾਦਰ ਪੰਮੀ ਨੂੰ ਆਖਦਾ ਹੈ, ਤੂੰ ਹੀ ਤਾਂ ਕਹਿ ਰਹੀ ਹੈ ਕਿ ਸਾਏ ਵਾਂਗ ਰਹੂੰਗੀ। ਸਾਇਆ ਤਾਂ ਭੂਤ, ਚੰਡੇਲ ਅਤੇ ਆਤਮਾਵਾਂ ਨੂੰ ਆਖਦੇ ਨੇ। ਹੁਣ ਤੂੰ ਖੁਦ ਹੀ ਭੂਤਨੀ ਆਖਦੀ ਆਂ ਆਪਣੇ ਆਪ ਨੂੰ, ਜਾਂ ਮੈਂ ਕਹਿਣਾ? ਪੰਮੀ ਨੂੰ ਬਹਾਦਰ ਤੇ ਬਹੁਤ ਗੁੱਸਾ ਆਉਂਦਾ ਹੈ ਅਤੇ ਉਹ ਬਹਾਦਰ ਨੂੰ ਆਖਦੀ ਹੈ, ਤੁਸੀਂ ਤਾਂ ਚੁੱਪ ਹੀ ਰਹੋ। ਲਾਜੋ ਉੱਥੇ ਖੜ੍ਹੀ ਸਭ ਸੁਣ ਰਹੀ ਸੀ ਅਤੇ ਮੁਸਕਰਾ ਰਹੀ ਸੀ। ਪੰਮੀ ਨੇ ਲਾਜੋ ਨੂੰ ਦੇਖਿਆ ਤੇ ਬੋਲੀ, ਤੂੰ ਇੱਥੇ ਖੜ੍ਹੀ ਗੱਲਾਂ ਸੁਣ ਰਹੀ ਐਂ, ਸਾਰਾ ਦਿਨ ਵਿਹਲੀ ਰਹਿੰਦੀ ਐਂ, ਜਾਂਦੇ ਕਦੇ ਵੀ ਡੱਕਾ ਤੋੜ ਲਿਆ ਕਰ ਕਿਸੇ ਵੇਲੇ, ਜਾਂ ਜਾ ਕੇ ਬਾਹਰ ਮੇਹਰ ਸਾਹਬ ਨੂੰ ਚਾਹ ਫੜਾ ਆ। ਮਿਹਰ ਸਿੰਘ ਕਮਰੇ ਦੇ ਦਰਵਾਜ਼ੇ ਕੋਲ ਖੜ੍ਹਾ ਪੰਮੀ ਦੀ ਗੱਲ ਸੁਣ ਲੈਂਦਾ ਹੈ। ਲਾਜੋ ਸਿਰ ਨੀਵਾਂ ਕਰ ਲੈਂਦੀ ਹੈ। ਮਿਹਰ ਸਿੰਘ ਨੂੰ ਪੰਮੀ 'ਤੇ ਗੁੱਸਾ ਆਉਂਦਾ ਹੈ, ਪਰ ਉਹ ਕੁਝ ਨਹੀਂ ਆਖਦਾ। ਲਾਜੋ ਮਿਹਰ ਸਿੰਘ ਦੇ ਕਮਰੇ 'ਚ ਚਾਹ ਲੈ ਕੇ ਜਾਂਦੀ ਹੈ। ਮਿਹਰ ਸਿੰਘ ਕੁਰਸੀ 'ਤੇ ਬੈਠਾ ਸੋਚ ਰਿਹਾ ਸੀ। ਲਾਜੋ ਚਾਹ ਫੜਾਉਂਦੀ ਹੈ ਅਤੇ ਆਖਦੀ ਹੈ, ਤੁਹਾਡੀ ਚਾਹ ਪੰਮੀ ਜੀ ਨੇ ਭੇਜੀ ਹੈ। ਮਿਹਰ ਸਿੰਘ ਲਾਜੋ ਨੂੰ ਆਖਦਾ ਹੈ, ਮੈਨੂੰ ਪਤਾ ਪੰਮੀ ਨੇ ਤੈਨੂੰ ਕੀ ਆਖਿਆ ਸੀ। ਤੈਨੂੰ ਦੁੱਖ ਨਹੀਂ ਹੁੰਦਾ? ਜਾਂਦੇ ਹੋਏ ਤੈਨੂੰ ਐਵੇਂ ਕੋਈ ਬਿਨਾਂ ਗੱਲ ਤੋਂ ਕਹੇ ਤਾਂ ਜਾਂ ਮਿਹਣੇ ਮਾਰਦਾ ਹੈ। ਮਿਹਰ ਸਿੰਘ ਦੀ ਗੱਲ ਸੁਣ ਕੇ ਪਹਿਲਾਂ ਤਾਂ ਲਾਜੋ ਥੋੜ੍ਹਾ ਜਿਹਾ ਮੁਸਕਰਾਉਂਦੀ ਹੈ। ਹੁਣ ਤਾਂ ਬੱਸ ਆਦਤ ਪੈ ਰਹੀ ਹੈ ਇਹ ਸਭ ਸੁਣਨ ਦੀ। ਮਿਹਰ ਸਿੰਘ ਬਸ ਲਾਜੋ ਦੀ ਗੱਲ ਕਹੀ ਹੋਈ ਬਾਰੇ ਸੋਚਦਾ ਰਹਿੰਦਾ ਹੈ। ਸਹੀ ਕਿਹਾ, ਜਿਸ ਦਰਦ ਦੀ ਆਦਤ ਪੈ ਜਾਵੇ ਉਸ ਦੀ ਬਹੁਤੀ ਫਿਕਰ, ਬਹੁਤੀ ਤਕਲੀਫ਼ ਨਹੀਂ ਹੁੰਦੀ। ਲਾਜੋ ਬਾਹਰ ਜਾ ਕੇ ਪਰੋਲਾ ਚੁੱਕਦੀ ਹੈ ਅਤੇ ਸਾਫ਼ ਸਫਾਈ ਲੱਗ ਜਾਂਦੀ ਹੈ। ਉਹ ਪਰੋਲਾ ਫੇਰਦੀ ਹੋਈ ਚੁਗਾਠ ਵੱਲ ਵੇਖਦੀ ਹੈ, ਜੋ ਕਿ ਕਾਫ਼ੀ ਖਰਾਬ ਹੋ ਗਿਆ ਸੀ। ਉਸਨੇ ਚੁੱਲ੍ਹੇ 'ਤੇ ਵੀ ਪਾਂਡੋ ਮਿੱਟੀ ਦਾ ਪੋਚਾ ਫੇਰ ਦਿੱਤਾ। ਦੇਖਦੇ ਦੇਖਦੇ ਉਸਨੇ ਸਾਰੀ ਸਾਫ਼ ਸਫਾਈ ਕਰ ਦਿੱਤੀ। ਪੰਮੀ ਅਤੇ ਬਹਾਦਰ ਉਸਨੂੰ ਦੇਖਦੇ ਹੀ ਰਹਿ ਗਏ। ਮਿਹਰ ਸਿੰਘ ਦਾ ਧਿਆਨ ਵੀ ਲਾਜੋ ਵਿੱਚ ਸੀ। ਮਿਹਰ ਸਿੰਘ ਮਨ ਵਿੱਚ ਸੋਚਦਾ ਹੈ, ਇੰਨੀ ਸਾਊ ਕੁੜੀ ਅੱਜ ਤੱਕ ਨਹੀਂ ਦੇਖੀ ਮੈਂ। ਹਲੇ ਤੱਕ ਲਾਜੋ ਨੇ ਚਾਹ ਨਹੀਂ ਪੀਤੀ ਸੀ। ਬਹਾਦਰ ਲਾਜੋ ਲਈ ਬਾਟੀ ਵਿੱਚ ਚਾਹ ਪਾਉਂਦਾ ਹੈ ਅਤੇ ਲਾਜੋ ਨੂੰ ਆਵਾਜ਼ ਲਗਾਉਂਦਾ ਹੈ ਅਤੇ ਆਖਦਾ ਹੈ, ਧੀਏ ਚਾਹ ਪੀ ਲੈ, ਬਾਟੀ ਵਿੱਚ ਪਾਈ ਪਈ ਹੈ। ਇਹ ਸਭ ਫੇਰ ਕਰ ਲਈਂ। ਲਾਜੋ ਚਾਹ ਪੀਣ ਲੱਗ ਜਾਂਦੀ ਹੈ। ਪੰਮੀ ਬਹਾਦਰ ਸਿੰਘ ਨੂੰ ਆਖਦੀ ਹੈ, ਪਰਚੂਨ ਤੋਂ ਆਹ ਸਮਾਨ ਲੈ ਲਿਓ, ਮੇਹਰ ਸਾਹਿਬ ਨੇ ਵੀ ਅਤੇ ਮਿਸ ਲੈਲਾ ਨੇ ਵੀ ਲਿਖ ਕੇ ਦੇ ਦਿੱਤਾ। ਮੈਂ ਤੁਹਾਨੂੰ ਫੜਾਉਣਾ ਹੀ ਭੁੱਲ ਗਈ ਸੀ। ਬਹਾਦਰ ਸਿੰਘ ਸਮਾਨ ਦੀ ਪਰਚੀ ਫੜਦਾ ਹੈ ਅਤੇ ਸਮਾਨ ਲੈਣ ਚਲਾ ਜਾਂਦਾ ਹੈ। ਅਚਾਨਕ ਕਿੱਲੇ 'ਤੇ ਬੰਨ੍ਹੀ ਮੀਣੀ ਮੱਝ ਖੁੱਲ੍ਹ ਜਾਂਦੀ ਹੈ, ਜਿਸ ਤੋਂ ਬਾਅਦ ਵਿਹੜੇ 'ਚ ਭੰਜੀੜ ਪੈ ਜਾਂਦੀ ਹੈ। ਮੀਣੀ ਮੱਝ ਕਰਕੇ ਬਾਕੀ ਪਸ਼ੂ ਵੀ ਸੰਗਲ ਨੂੰ ਜ਼ੋਰ-ਜ਼ੋਰ ਨਾਲ ਖਿੱਚਣ ਲੱਗੇ ਅਤੇ ਖੌਰੂ ਪਾਉਣ ਲੱਗ ਪਏ। ਪੰਮੀ ਤੋਂ ਮੀਣੀ ਮੱਝ ਲੋਟ ਨਹੀਂ ਆਉਂਦੀ ਸੀ। ਮਿਹਰ ਸਿੰਘ ਪਸ਼ੂਆਂ ਦਾ ਰੌਲਾ ਸੁਣ ਬਾਹਰ ਆਉਂਦਾ ਹੈ। ਮਿਸ ਲੈਲਾ ਵੀ ਆਪਣੇ ਕਮਰੇ ਤੋਂ ਬਾਹਰ ਆ ਜਾਂਦੀ ਹੈ ਅਤੇ ਮਿਹਰ ਸਿੰਘ ਕੋਲ ਜਾ ਕੇ ਖੜ੍ਹ ਜਾਂਦੀ ਹੈ। ਮਿਸ ਲੈਲਾ ਮਿਹਰ ਸਿੰਘ ਨੂੰ ਆਖਦੀ ਹੈ, ਇੰਨਾ ਰੌਲਾ ਕਿਉਂ ਪੈ ਰਿਹਾ ਹੈ? ਕੋਲ ਖੜ੍ਹੀ ਪੰਮੀ, ਜੋ ਡੰਡਾ ਲੈ ਕੇ ਖੜ੍ਹੀ ਸੀ, ਮਿਸ ਲੈਲਾ ਨੂੰ ਆਖਦੀ ਹੈ, ਕਿਉਂ, ਤੁਹਾਨੂੰ ਦਿਖ ਨਹੀਂ ਰਿਹਾ ਕੀ ਹੋ ਰਿਹਾ ਹੈ? ਕਿਉਂ ਰੌਲਾ ਪੈ ਰਿਹਾ ਹੈ? ਮਿਸ ਲੈਲਾ ਪੰਮੀ ਨੂੰ ਆਖਦੀ ਹੈ, ਤੁਸੀਂ ਇੱਥੇ ਖੜ੍ਹੇ ਹੋ, ਉੱਥੇ ਖੜ੍ਹੇ ਰਹੋਗੇ ਤਾਂ ਮੱਝ ਨੂੰ ਫੜੋਗੇ ਕਿਵੇਂ?" ਪੰਮੀ ਮਿਸ ਲੈਲਾ ਵੱਲ ਕੌੜ ਕੇ ਝਾਕਦੀ ਹੈ। ਪੰਮੀ ਡੰਡਾ ਲੈ ਕੇ ਅੱਗੇ ਵਧਦੀ ਹੈ ਕਿ ਲਾਜੋ ਮੀਣੀ ਮੱਝ ਦੇ ਕੋਲ ਜਾਂਦੀ ਹੈ। ਹਾਲਾਂਕਿ ਮਿਹਰ ਸਿੰਘ, ਮਿਸ ਲੈਲਾ ਅਤੇ ਪੰਮੀ ਸਾਰੇ ਡਰ ਜਾਂਦੇ ਨੇ ਕਿ ਕਿਤੇ ਮੱਝ ਲਾਜੋ ਦੇ ਮਾਰੇ ਨਾ, ਪਰ ਲਾਜੋ ਬਿਨਾਂ ਡਰੇ ਮੱਝ ਕੋਲ ਚਲੀ ਜਾਂਦੀ ਹੈ। ਮੱਝ ਲਾਜੋ ਦੇ ਮਾਰਨ ਨੂੰ ਪੈਂਦੀ ਹੈ, ਪਰ ਲਾਜੋ ਮੱਝ ਦੇ ਸਿਰ 'ਤੇ ਹੱਥ ਫੇਰਦੀ ਹੈ। ਮੱਝ ਉੱਥੇ ਹੀ ਰੁਕ ਜਾਂਦੀ ਹੈ ਅਤੇ ਆਪਣਾ ਸਿਰ ਨੀਚੇ ਝੁਕਾ ਲੈਂਦੀ ਹੈ। ਲਾਜੋ ਮੱਝ ਦੇ ਥੋੜ੍ਹੀ ਕੁ ਹੋਰ ਨਜ਼ਦੀਕ ਜਾਂਦੀ ਹੈ ਅਤੇ ਮੱਝ ਦੇ ਪੂਰੇ ਪਿੰਡੇ ਨੂੰ ਸਹਿਲਾਉਂਦੀ ਹੈ। ਫਿਰ ਉਹ ਸੰਗਲ ਨੂੰ ਫੜਦੀ ਹੈ ਅਤੇ ਮੱਝ ਨੂੰ ਕਿੱਲੇ ਨਾਲ ਬੰਨ੍ਹ ਦਿੰਦੀ ਹੈ। ਲਾਜੋ ਮੱਝ ਦੇ ਸਿਰ 'ਤੇ ਇੱਕ ਵਾਰ ਫੇਰ ਹੱਥ ਫੇਰਦੀ ਹੈ ਅਤੇ ਫਿਰ ਆਖਦੀ ਹੈ, "ਗੁੱਸਾ ਕਾਬੂ ਰੱਖ, ਕੋਈ ਤੈਨੂੰ ਕੁਝ ਨਹੀਂ ਕਹੇਗਾ। ਐਂ ਨਾ ਸੋਚ ਕਿ ਜੇ ਤੂੰ ਬੰਨ੍ਹੀ ਏਂ ਤਾਂ ਕੈਦ ਏਂ, ਤੂੰ ਆਜ਼ਾਦ ਏਂ। ਕੁਝ ਪਸ਼ੂ ਬਾਹਰ ਆਜ਼ਾਦ ਘੁੰਮ ਰਹੇ ਐ, ਪਰ ਉਹ ਠੀਕ ਨਹੀਂ ਹਨ। ਭੁੱਖੇ ਨੇ ਤੇ ਬੇਵੱਸ ਨੇ। ਰਹਿਣ ਨੂੰ ਜਗ੍ਹਾ ਨਹੀਂ ਹੈ ਉਹਨਾਂ ਕੋਲ। ਇੱਥੇ ਤੂੰ ਬੰਨ੍ਹੀ ਵੀ ਜ਼ਰੂਰ ਐ, ਤੇਰੇ ਫਾਇਦੇ ਲਈ ਐ। ਤੇਰੇ ਮਾਲਕ ਨੂੰ ਡਰ ਹੈ ਕਿਤੇ ਤੂੰ ਬਾਹਰ ਨਾ ਚਲੀ ਜਾਈਂ। ਬਾਹਰ ਇਨਸਾਨ ਦੇ ਰੂਪ ਵਿੱਚ ਹੈਵਾਨ ਨੇ ਜੋ ਤੈਨੂੰ ਕੁੱਟਣਗੇ, ਮਾਰਨਗੇ। ਤੈਨੂੰ ਖਾਣ ਨੂੰ ਕੁਝ ਨਹੀਂ ਦੇਣਾ ਕਿਸੇ ਨੇ। ਤੇਰਾ ਮਾਲਕ ਤੈਨੂੰ ਪਿਆਰ ਕਰਦਾ ਹੈ ਤੇ ਤੇਰਾ ਖਿਆਲ ਵੀ ਰੱਖਦਾ ਹੈ। ਤੂੰ ਐਂ ਵਿਹੜੇ 'ਚ ਖੌਰੂ ਪਾ ਕੇ ਆਪਣਾ ਗੁੱਸਾ ਨਾ ਕੱਢ, ਬੈਠ ਜਾ ਆਰਾਮ ਨਾਲ।" ਲਾਜੋ ਮੱਝ ਨੂੰ ਕਹਿ ਰਹੀ ਸੀ। ਉਹ ਮੱਝ ਤੋਂ ਇਲਾਵਾ ਮਿਹਰ ਸਿੰਘ, ਮਿਸ ਲੈਲਾ ਅਤੇ ਪੰਮੀ ਸਾਰੇ ਇਹ ਗੱਲ ਸੁਣ ਰਹੇ ਸੀ। ਲਾਜੋ ਦੀ ਗੱਲ ਸੁਣ ਮੱਝ ਬੈਠ ਜਾਂਦੀ ਹੈ। ਸਾਰੇ ਹੈਰਾਨ ਹੀ ਰਹਿ ਗਏ। ਮਿਹਰ ਸਿੰਘ ਨੂੰ ਲਾਜੋ ਨਾਲ ਪਿਆਰ ਹੋ ਗਿਆ। ਪਿਆਰ ਤਾਂ ਮਿਹਰ ਸਿੰਘ ਨੂੰ ਪਹਿਲਾਂ ਹੀ ਹੋ ਗਿਆ ਸੀ, ਪਰ ਅੱਜ ਉਸ ਨੂੰ ਲਾਜੋ ਨਾਲ ਦੂਜੀ ਵਾਰ ਪਿਆਰ ਹੋ ਗਿਆ ਸੀ। ਲਾਜੋ ਆਪਣਾ ਹੱਥ ਧੋ ਕੇ ਜਦ ਮਿਸ ਲੈਲਾ ਅਤੇ ਪੰਮੀ ਕੋਲ ਜਾਂਦੀ ਹੈ ਤਾਂ ਪੰਮੀ ਲਾਜੋ ਨੂੰ ਆਖਦੀ ਹੈ, "ਕਮਾਲ ਹੀ ਕਰ ਦਿੱਤਾ, ਤੂੰ ਸਮਝਾਇਆ ਤੇ ਮੱਝ ਤੇਰੀ ਗੱਲ ਸਮਝ ਵੀ ਗਈ। ਵਾਹ, ਲੱਗਦਾ ਤੈਨੂੰ ਪਸ਼ੂਆਂ ਦੀ ਭਾਸ਼ਾ ਸਮਝ ਆਉਂਦੀ ਹੈ।" ਪੰਮੀ ਦੀ ਗੱਲ ਸੁਣ ਕੇ ਲਾਜੋ ਆਖਦੀ ਹੈ, "ਇਸ ਵਿੱਚ ਕਮਾਲ ਵਾਲੀ ਕਿਹੜੀ ਗੱਲ ਹੈ ਚਾਚੀ ਜੀ? ਜਿਵੇਂ ਆਪਾਂ ਇਨਸਾਨ ਇੱਕ ਦੂਜੇ ਦੀ ਗੱਲ ਸਮਝਦੇ ਹਾਂ, ਉਸੇ ਤਰ੍ਹਾਂ ਭਾਸ਼ਾ ਬੋਲੀ ਸਮਝਦੇ ਹਾਂ, ਉਸੇ ਤਰ੍ਹਾਂ ਪਸ਼ੂ ਵੀ ਆਪਣੀ ਗੱਲ ਸਮਝਦੇ ਹੈ। ਜੇਕਰ ਇਹਨਾਂ ਨੂੰ ਪਿਆਰ ਨਾਲ ਸਮਝਾਇਆ ਜਾਵੇ, ਉਹਨਾਂ ਨਾਲ ਪਿਆਰ ਨਾਲ ਗੱਲ ਕੀਤੀ ਜਾਵੇ, ਉਹ ਵੀ ਆਪਣੀ ਗੱਲ ਸਮਝਦੇ ਹੈ।" ਮਿਹਰ ਸਿੰਘ ਲਾਜੋ ਦੀ ਗੱਲ ਸੁਣ ਕੇ ਆਖਦਾ ਹੈ, "ਬਿਲਕੁਲ ਸਹੀ ਆਖਿਆ ਤੁਸੀਂ। ਸੱਚ ਆਖਾਂ ਤਾਂ ਤੁਸੀਂ ਹਰ ਗੱਲ ਸਹੀ ਕਹਿੰਦੇ ਹੋ। ਬਹੁਤ ਨੇਕ ਤੇ ਸਾਫ਼ ਦਿਲ ਏ ਤੁਹਾਡਾ, ਜੋ ਬੇਜ਼ਬਾਨਾਂ ਦੀ ਗੱਲ ਨੂੰ ਸਮਝ ਸਕਦੇ ਹੋ।" ਲਾਜੋ ਮਿਹਰ ਸਿੰਘ ਦੀ ਗੱਲ ਸੁਣ ਮਿੰਨਾ ਜਿਹਾ ਮੁਸਕਰਾਉਂਦੀ ਹੈ।
ਮੇਹਰ ਸਿੰਘ ਵੀ ਲਾਜੋ ਵੱਲ ਦੇਖਦਾ ਹੈ ਅਤੇ ਆਪਣੇ ਕਮਰੇ ਵਿੱਚ ਚਲਿਆ ਜਾਂਦਾ ਹੈ। ਪੰਮੀ ਲਾਜੋ ਨੂੰ ਆਖਦੀ ਹੈ, ਮੈਨੂੰ ਝਰਾਨੀ ਦਾ ਬਹੁਤ ਕੰਮ ਹੈ ਜੀ, ਵਿਹਲੀ ਹੋ ਕੇ ਤੇਰੀ ਗੱਲ ਸੁਣੂੰ। ਰੋਟੀ ਟੁੱਕ ਦਾ ਕਰਕੇ ਮੈਂ ਹਜੇ ਕੁਰਲਾ ਵੀ ਕਰਨਾ ਹੈ। ਤੂੰ ਐਂ ਕਰ, ਹੋਰ ਚਾਹ ਪੀ ਲੈ, ਪਹਿਲਾਂ ਵਾਲੀ ਵੀ ਖਰਾਬ ਹੋ ਗਈ ਸੀ, ਮੇਰਾ ਮਤਲਬ ਠੰਡੀ ਹੋ ਗਈ ਸੀ, ਹੋਰ ਪਾ ਲੈ, ਧਾਮੇ 'ਚ ਪਈ ਹੈ। ਮਿਸ ਲੈਲਾ ਲਾਜੋ ਵੱਲ ਵੇਖਦੀ ਹੈ ਤੇ ਕਮਰੇ 'ਚ ਚਲੀ ਜਾਂਦੀ ਹੈ। ਲਾਜੋ ਪੰਮੀ ਕੋਲ ਜਾਂਦੀ ਹੈ ਅਤੇ ਆਖਦੀ ਹੈ, ਚਾਚੀ ਜੀ, ਤੁਸੀਂ ਕਲਾਨਾ ਕਰ ਲਓ, ਰੋਟੀ ਟੁੱਕ ਦਾ ਕੰਮ ਮੈਂ ਆਪੇ ਨਿਬੇੜ ਲਊਂ। ਧੁੱਪ ਚੜ੍ਹ ਜਾਣੀ ਹੈ, ਇਸ ਤੋਂ ਬਾਅਦ ਕੰਮ ਕਰਨਾ ਔਖਾ ਹੋ ਜਾਊਗਾ। ਮੈਂ ਤੁਹਾਡੇ ਨਾਲ ਕੰਮ 'ਚ ਹੱਥ ਵਟਾ ਦੇਵਾਂਗੀ। ਪੰਮੀ ਲਾਜੋ ਨੂੰ ਆਖਦੀ ਹੈ, ਚੱਲ ਚੰਗਾ, ਤੂੰ ਇੰਨਾ ਆਖ ਰਹੀ ਐਂ ਤਾਂ ਅੱਜ ਤੂੰ ਰੋਟੀ ਟੁੱਕ ਕਰ ਲੈ, ਮੈਂ ਕਲਾਨਾ ਕਰ ਲੈਂਦੀ ਹਾਂ। ਬਹਾਦਰ ਸਿੰਘ ਸਮਾਨ ਲੈ ਕੇ ਆ ਜਾਂਦਾ ਹੈ। ਲਾਜੋ ਬਹਾਦਰ ਨੂੰ ਪੰਨੂ ਫੜਾਉਂਦੀ ਹੈ ਅਤੇ ਪੱਖਾ ਲਾ ਦਿੰਦੀ ਹੈ। ਲਾਜੋ ਬਹਾਦਰ ਨੂੰ ਹਵਾ ਲੈਣ ਲਈ ਆਖਦੀ ਹੈ ਅਤੇ ਖੁਦ ਉਹ ਸਾਰਾ ਸਮਾਨ ਰੱਖ ਦਿੰਦੀ ਹੈ। ਪੰਮੀ ਬਹਾਦਰ ਸਿੰਘ ਕੋਲ ਬੈਠੀ ਲਾਜੋ ਨੂੰ ਹੀ ਦੇਖੀ ਜਾ ਰਹੀ ਸੀ। ਬਹਾਦਰ ਸਿੰਘ ਪੰਮੀ ਨੂੰ ਆਖਦਾ ਹੈ, ਜੇ ਆਪਣੇ ਵੀ ਇੱਕ ਧੀ ਹੁੰਦੀ ਤਾਂ ਉਹ ਵੀ ਆਪਾਂ ਨੂੰ ਐਵੇਂ ਹੀ ਧਿਆਨ ਰੱਖਦੀ ਆਪਣਾ। ਬਹਾਦਰ ਦੀ ਗੱਲ ਸੁਣ ਪੰਮੀ ਆਖਦੀ ਹੈ, ਲਾਜੋ ਹੈ ਤਾਂ ਸਿਆਣੀ ਕੁੜੀ, ਮੈਨੂੰ ਵੀ ਆਖ ਰਹੀ ਸੀ ਕਿ ਗਰਮੀ ਹੋ ਜਾਣੀ ਹੈ, ਇਸ ਲਈ ਕੰਮ 'ਚ ਹੱਥ ਵਟਾ ਦੇਊਂਗੀ ਮੈਂ। ਵੈਸੇ ਦਿੱਤਾ ਤਾਂ ਰੱਬ ਨੇ ਪੁੱਤ ਸੀ, ਪਰ ਉਹਨੂੰ ਤੁਸੀਂ ਨਾਲ ਰੱਖਿਆ ਹੀ ਨਹੀਂ, ਆਪਣੀ ਭੈਣ ਕੋਲੇ ਭੇਜ ਦਿੱਤਾ ਉਹਨੂੰ। ਮੈਨੂੰ ਯਾਦ ਨਹੀਂ ਆਉਂਦੀ ਆਪਣੇ ਪੁੱਤ ਦੀ? ਉਹ ਤਾਂ ਹਲੇ ਹੈ ਹੀ ਬਹੁਤ ਛੋਟਾ। ਯਾਦ ਤਾਂ ਬਹੁਤ ਆਉਂਦੀ ਹੈ, ਹੈ ਤਾਂ ਮੇਰੀ ਓ ਔਲਾਦ। ਵੈਸੇ ਵੀ ਕਿਹੜਾ ਪਿਓ ਆਪਦੀ ਔਲਾਦ ਨੂੰ ਖੁਦ ਤੋਂ ਦੂਰ ਰੱਖ ਸਕਦਾ ਭਲਾ? ਉਹਨੂੰ ਸਿੱਧਾ ਕਰਨਾ ਤਾਂ ਦੂਰ ਰੱਖਣਾ ਹੀ ਪੈਣਾ ਸੀ, ਨਹੀਂ ਤਾਂ ਵੱਡਾ ਹੋ ਕੇ ਵਿਗੜ ਜਾਣਾ ਸੀ ਉਸਨੇ। ਉਹ ਸਿਰਫ ਆਪਣੀ ਭੂਆ ਤੋਂ ਡਰਦਾ ਹੈ, ਉਸ ਨੂੰ ਉੱਥੇ ਹੀ ਰਹਿਣ ਦੇਣ ਦੀ। ਲਾਜੋ ਆਟੇ ਵਾਲੇ ਹੱਥ ਲੈ ਕੇ ਪੰਮੀ ਅਤੇ ਬਹਾਦਰ ਕੋਲ ਆਉਂਦੀ ਹੈ। ਆਟਾ ਗੁੰਨ੍ਹਦੀ ਹੋਈ ਲਾਜੋ ਨੂੰ ਸੁਣ ਰਿਹਾ ਸੀ ਕਿ ਉਹ ਬਹਾਦਰ ਅਤੇ ਪੰਮੀ ਕੀ ਗੱਲਾਂ ਕਰਦੇ ਨੇ। ਉਹ ਤੁਹਾਡਾ ਆਪਣਾ ਬੱਚਾ ਹੈ। ਅਕਸਰ ਬੱਚੇ ਮਾਂ-ਬਾਪ ਦੇ ਪਿਆਰ ਵਿੱਚ ਸ਼ਰਾਰਤੀ ਹੋ ਜਾਂਦੇ ਹੈ, ਪਰ ਇਸ ਦਾ ਮਤਲਬ ਇਹ ਨਹੀਂ ਕਿ ਮਾਂ-ਬਾਪ ਆਪਣੇ ਬੱਚੇ ਨੂੰ ਦੂਰ ਕਰ ਦੇਣ ਖੁਦ ਤੋਂ। ਲਾਜੋ ਦੀ ਗੱਲ ਸੁਣ ਕੇ ਪੰਮੀ ਲਾਜੋ ਨੂੰ ਆਖਦੀ ਹੈ, ਮੈਂ ਵੀ ਮਨ੍ਹਾ ਕਰਿਆ ਸੀ ਇਹਨਾਂ ਨੂੰ, ਪਰ ਇਹਨਾਂ ਨੇ ਫਾਇਦਾ ਹੀ ਸੋਚਿਆ ਹੋਣਾ ਕੁਛ।
ਉਹ ਸਾਡਾ ਬੱਚਾ ਹੈ। ਅਸੀਂ ਉਸ ਨੂੰ ਉਸ ਦੇ ਫਾਇਦੇ ਲਈ ਹੀ ਉਸ ਦੀ ਭੂਆ ਕੋਲ ਭੇਜਿਆ ਹੈ। ਲਾਜੋ ਫੇਰ ਆਖਦੀ ਹੈ, ਤੁਸੀਂ ਤਾਂ ਫਾਇਦਾ ਹੀ ਸੋਚਿਆ ਚਾਚੀ ਜੀ, ਪਰ ਹੋਣਾ ਨੁਕਸਾਨ ਹੈ। ਇਹ ਸੁਣ ਬਹਾਦਰ ਲਾਜੋ ਨੂੰ ਪੁੱਛਦਾ ਹੈ, ਧੀਏ, ਤੂੰ ਆਖਣਾ ਕੀ ਚਾਹੁੰਦੀ ਹੈ? ਲਾਜੋ ਆਖਦੀ ਹੈ, ਤੁਸੀਂ ਉਸ ਨੂੰ ਦੂਰ ਕਿਉਂ ਭੇਜਿਆ? ਇਹ ਸੋਚ ਕੇ ਭੂਆ ਕੋਲ ਜਾ ਕੇ ਉਹ ਸਿਆਣਾ ਬਣ ਜਾਏਗਾ ਅਤੇ ਪੜ੍ਹਾਈ ਵਿੱਚ ਮਨ ਲਗਾਏਗਾ, ਪਰ ਹੋਣਾ ਤਾਂ ਇਸ ਦਾ ਬਿਲਕੁਲ ਉਲਟ ਹੈ। ਬੱਚਾ ਉਦਾਸ ਰਹਿਣ ਲੱਗ ਜਾਏਗਾ, ਕਿਉਂਕਿ ਉਸ ਨੂੰ ਲੱਗੇਗਾ ਕਿ ਤੁਸੀਂ, ਮਤਲਬ ਉਸਦੇ ਮੰਮੀ ਪਾਪਾ, ਉਸ ਨੂੰ ਪਿਆਰ ਹੀ ਨਹੀਂ ਕਰਦੇ। ਬਹਾਦਰ ਸਿੰਘ ਅਤੇ ਪੰਮੀ ਇੱਕ ਦੂਜੇ ਵੱਲ ਵੇਖਦੇ ਹਨ ਤਾਂ ਲਾਜੋ ਆਖਦੀ ਹੈ, ਉਸ ਦੀ ਉਮਰ ਸ਼ਰਾਰਤਾਂ ਕਰਨ ਦੀ ਹੈ। ਜੇ ਤੁਸੀਂ ਉਸ ਨੂੰ ਖੁਦ ਤੋਂ ਦੂਰ ਰੱਖੋਗੇ ਤਾਂ ਉਸਦੇ ਦਿਲ ਵਿੱਚ ਇੱਕ ਸਵਾਲ ਹਮੇਸ਼ਾ ਰਹੇਗਾ ਕਿ ਉਸਦੇ ਮੰਮੀ ਪਾਪਾ ਉਸ ਨੂੰ ਪਿਆਰ ਨਹੀਂ ਕਰਦੇ। ਸਕੂਲ ਵਿੱਚ ਬੱਚੇ ਮਾਪਿਆਂ ਨੂੰ ਲੈ ਕੇ ਜਾਂਦੇ ਨੇ, ਪਰ ਜਦੋਂ ਤੁਹਾਡਾ ਬੱਚਾ ਸਕੂਲ ਜਾਂਦਾ ਹੈ ਪਰ ਉਸਦੇ ਮੰਮੀ ਪਾਪਾ ਉਸਦੇ ਨਾਲ ਨਹੀਂ ਹੁੰਦੇ ਤਾਂ ਉਸਨੂੰ ਬੁਰਾ ਲੱਗਣਾ ਜ਼ਰੂਰੀ ਹੈ। ਤੁਹਾਨੂੰ ਪਤਾ ਹੈ, ਐਵੇਂ ਹੀ ਬੁਰਾ ਲੱਗਦਾ ਸੀ ਅਤੇ ਮੇਰੀ ਜਮਾਤ ਦੇ ਬੱਚੇ ਮੇਰਾ ਮਜ਼ਾਕ ਉਡਾਉਂਦੇ ਹੁੰਦੇ ਸੀ। ਇਸ ਤੋਂ ਇਲਾਵਾ ਤੁਹਾਡੇ ਬੱਚੇ ਦੇ ਦਿਮਾਗ 'ਤੇ ਕੀ ਅਸਰ ਪਵੇਗਾ, ਜਿਸ ਕਰਕੇ ਉਸਦਾ ਮਨ ਪੜ੍ਹਾਈ ਵਿੱਚ ਨਹੀਂ ਲੱਗੇਗਾ। ਪੰਮੀ ਅਤੇ ਬਹਾਦਰ ਚੁੱਪ ਖੜ੍ਹੇ ਰਹੇ ਸੀ, ਪਰ ਲਾਜੋ ਬੋਲੀ ਜਾ ਰਹੀ ਸੀ, ਬੱਚਿਆਂ ਦੇ ਮਨ ਕੋਮਲ ਹੁੰਦੇ ਐ, ਬੱਚੇ ਸ਼ਰਾਰਤੀ ਵੀ ਹੁੰਦੇ ਐ, ਬਿਲਕੁਲ ਬਾਲ ਕ੍ਰਿਸ਼ਨ ਦੇ ਵਾਂਗ। ਪਰ ਹਾਂ, ਜੇਕਰ ਬੱਚਿਆਂ ਨੂੰ ਪਿਆਰ ਨਾਲ ਸਮਝਾਇਆ ਜਾਵੇ ਤਾਂ ਉਹ ਸਮਝ ਵੀ ਜਾਂਦੇ ਨੇ। ਤੁਸੀਂ ਆਪਣੇ ਹੀ ਬੱਚੇ ਨੂੰ ਖੁਦ ਤੋਂ ਦੂਰ ਕਰਕੇ ਦੁਖੀ ਹੋ ਰਹੇ ਹੋ ਅਤੇ ਤੁਹਾਡਾ ਬੱਚਾ ਵੀ ਉੱਥੇ ਬੈਠਾ ਤੁਹਾਨੂੰ ਯਾਦ ਕਰ ਰਿਹਾ ਹੋਣਾ। ਤੁਸੀਂ ਉਸ ਨੂੰ ਇੱਥੇ ਲੈ ਕੇ ਆਓ। ਇੱਥੇ ਪਿੰਡ ਵਾਲੇ ਸਕੂਲ ਵਿੱਚ ਆਪਾਂ ਉਸ ਨੂੰ ਲਾ ਦੇਵਾਂਗੇ। ਲਾਜੋ ਦੀ ਗੱਲ ਸਹੀ ਤਾਂ ਹੈ। ਮਾਂ ਪਿਓ ਤੋਂ ਦੂਰ ਰਹਿੰਦੇ ਛੋਟੇ ਬੱਚੇ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਜਾਂਦੇ ਨੇ। ਉਸ ਦਾ ਵੱਡਾ ਕਾਰਨ ਇਹੀ ਹੈ, ਮਾਂ ਪਿਓ ਜਿੰਨਾ ਪਿਆਰ ਨਾ ਮਿਲਣਾ। ਪੰਮੀ ਅਤੇ ਬਹਾਦਰ ਸੋਚੀਂ ਪੈ ਰਹੇ, ਪਰ ਉਹ ਖੁਦ ਵੀ ਜਾਣਦੇ ਸੀ ਕਿ ਲਾਜੋ ਸਹੀ ਆਖ ਰਹੀ ਹੈ। ਲਾਜੋ ਕੰਮ 'ਤੇ ਰੁੱਝ ਜਾਂਦੀ ਹੈ ਅਤੇ ਸਾਰਾ ਫੈਸਲਾ ਬਹਾਦਰ ਸਿੰਘ ਅਤੇ ਪੰਮੀ ਉੱਪਰ ਛੱਡ ਦਿੰਦੀ ਹੈ, ਇਹ ਸੋਚ ਕੇ ਮਾਂ ਪਿਓ ਨੇ ਸਹੀ ਫੈਸਲਾ ਹੀ ਲੈਣਾ ਹੈ। ਪੰਮੀ ਬਹਾਦਰ ਨੂੰ ਆਖਦੀ ਹੈ, ਮੈਨੂੰ ਲਾਜੋ ਦੀ ਗੱਲ ਸਹੀ ਲੱਗ ਰਹੀ ਹੈ। ਮੈਂ ਤੁਹਾਡੇ ਤੋਂ ਇੱਕ ਗੱਲ ਲੁਕੋਈ ਹੈ। ਪੰਮੀ ਦੀ ਗੱਲ ਸੁਣ ਬਹਾਦਰ ਆਖਦਾ ਹੈ, ਇਸ ਵਿੱਚ ਕਿਹੜੀ ਨਵੀਂ ਗੱਲ ਹੈ? ਉਹ ਤਾਂ ਤੂੰ ਹਮੇਸ਼ਾ ਹੀ ਲੁਕਾਉਂਦੀ ਐਂ। ਖੈਰ, ਇਸ ਵਾਰ ਕੀ ਲੁਕੋਇਆ ਹੈ, ਦੱਸ ਦੇ। ਮੈਂ ਪੇਕੀਂ ਗਈ ਸੀ, ਪਰ ਆਉਂਦੀ ਹੋਈ ਤੁਹਾਡੀ ਭੈਣ ਵੱਲ ਜਾ ਕੇ ਆਈ ਹਾਂ। ਸੋਚਿਆ ਸੀ ਆਪਦੇ ਪੁੱਤ ਨੂੰ ਮਿਲ ਕੇ ਆਉਂਗੀ, ਪਰ ਉਹ ਤਾਂ ਕਮਰੇ 'ਚ ਹੀ ਵੜਿਆ ਰਿਹਾ। ਤੁਹਾਡੀ ਭੈਣ ਆਖ ਰਹੀ ਸੀ ਕਿ ਉਹ ਸਾਰਾ ਦਿਨ ਕਮਰੇ 'ਚ ਹੀ ਵੜਿਆ ਰਹਿੰਦਾ ਹੈ। ਸਕੂਲ ਤੋਂ ਆ ਕੇ ਸਿੱਧਾ ਕਮਰੇ 'ਚ ਵੜ ਜਾਂਦਾ ਤੇ ਫਿਰ ਮੁੜ ਕੇ ਬਾਹਰ ਹੀ ਨਹੀਂ ਨਿਕਲਦਾ। ਪੰਮੀ ਦੀ ਗੱਲ ਸੁਣ ਬਹਾਦਰ ਆਖਦਾ ਹੈ, ਇਹ ਕੀ ਆਖਦੀ ਰਹਿੰਦੀ ਐ ਤੂੰ? ਤੁਹਾਡੀ ਭੈਣ, ਤੁਹਾਡੀ ਭੈਣ, ਉਸ ਦਾ ਨਾਮ ਲੈ, ਕਦੇ ਨਾਮ ਵੀ ਲੈ ਲਿਆ ਕਰ। ਰਹੀ ਗੱਲ ਰਾਮੂ ਪੁੱਤਰ ਦੀ, ਤਾਂ ਉਸ ਕੋਲ ਤੂੰ ਜਾ ਕੇ ਆਈ ਐਂ, ਪਰ ਮੈਨੂੰ ਦੱਸਣਾ ਸਹੀ ਨਹੀਂ ਸਮਝਿਆ ਤੂੰ। ਪੰਮੀ ਝੱਟ ਹੀ ਬੋਲ ਪੈਂਦੀ ਹੈ, ਤੁਸੀਂ ਹੀ ਤਾਂ ਆਖਿਆ ਸੀ ਕਿ ਉਸ ਨੂੰ ਮਿਲਣ ਨਹੀਂ ਜਾਣਾ, ਨਹੀਂ ਤਾਂ ਉਹ ਨਾਲ ਆਉਣ ਦੀ ਜਿੱਦ ਕਰੂਗਾ। ਪੰਮੀ ਦੀ ਗੱਲ ਸੁਣ ਬਹਾਦਰ ਆਖਦਾ ਹੈ, ਅੱਜ ਤੋਂ ਪਹਿਲਾਂ ਤਾਂ ਪੰਮੀ ਕਦੇ ਇੰਨਾ ਸੋਚਿਆ ਨਹੀਂ ਤੂੰ। ਚੱਲ ਇਹ ਸਭ ਛੱਡ, ਮੈਂ ਕੱਲ੍ਹ ਹੀ ਰਾਮੂ ਨੂੰ ਇੱਥੇ ਲੈ ਕੇ ਆਊਂਗਾ। ਖੁਸ਼ ਏਂ ਨਾ ਤੂੰ? ਬਹਾਦਰ ਦੀ ਗੱਲ ਸੁਣ ਪੰਮੀ ਬਹੁਤ ਖੁਸ਼ ਹੁੰਦੀ ਹੈ। ਉਹ ਦੋਵੇਂ ਹੱਥ ਜੋੜ ਕੇ ਆਖਦੀ ਹੈ, ਰੱਬ ਦਾ ਸ਼ੁਕਰ ਹੈ ਕਿ ਮੇਰਾ ਪੁੱਤ ਵਾਪਸ ਆਊਗਾ ਕੱਲ੍ਹ ਨੂੰ, ਨਹੀਂ ਤਾਂ ਮੈਨੂੰ ਲੱਗਿਆ ਸੀ ਕਿ ਹੁਣ ਪੁੱਤ ਵਿਆਹ ਕਰਾ ਕੇ ਹੀ ਇੱਥੇ ਆਊਗਾ। ਉਦੋਂ ਨੂੰ ਜੇ ਉਹ ਆਪਾਂ ਨੂੰ ਭੁੱਲ ਜਾਂਦਾ ਫੇਰ ਕੀ ਕਰਦੇ? ਰੱਬਾ ਤੇਰਾ ਬਹੁਤ ਬਹੁਤ ਧੰਨਵਾਦ ਜੋ ਵੇਲੇ ਟਾਈਮ ਗੱਲ ਪੱਲੇ ਪੈ ਗਈ। ਧੰਨਵਾਦ ਦਾ ਹੱਕਦਾਰ ਇੱਕ ਹੋਰ ਇਨਸਾਨ ਹੈ, ਉਹ ਹੈ ਲਾਜੋ। ਲਾਜੋ ਨਾ ਆਖਦੀ ਤਾਂ ਆਪਾਂ ਤਾਂ ਆਪਣੇ ਪੁੱਤਰ ਬਾਰੇ ਭੁੱਲ ਹੀ ਗਏ ਸੀ। ਉਸ ਦੀਆਂ ਨਾਦਾਨ ਸ਼ਰਾਰਤਾਂ ਬਾਰੇ ਸੋਚ ਕੇ ਉਸ ਨੂੰ ਖੁਦ ਤੋਂ ਹੀ ਦੂਰ ਕਰ ਦਿੱਤਾ, ਬਿਨਾਂ ਇਹ ਸੋਚੇ ਕਿ ਇਸ ਸਭ ਦਾ ਉਸ ਉੱਪਰ ਕੀ ਅਸਰ ਪੈਣਾ ਹੈ। ਪੰਮੀ ਲਾਜੋ ਕੋਲ ਜਾਂਦੀ ਹੈ ਅਤੇ ਉਸ ਨੂੰ ਧੰਨਵਾਦ ਕਰਦੀ ਹੈ। ਬਹਾਦਰ ਸਿੰਘ ਆਖਦਾ ਹੈ, ਤੁਸੀਂ ਆਹ ਕੰਮ ਸਾਂਭ ਲਓ, ਮੈਂ ਧਾਰਾਂ ਡੋਕਿਆਂ ਦਾ ਕੰਮ ਸੰਭਾਲਦਾ ਹਾਂ। ਇਹ ਕਹਾਣੀ ਅੱਜ ਦਾ ਭਾਗ ਇੱਥੇ ਹੀ ਖਤਮ ਹੁੰਦੀ ਹੈ। ਅਗਲਾ ਭਾਗ ਕੱਲ੍ਹ ਨੂੰ ਸੁਣਾਵਾਂਗੇ ਜੀ। ਅੰਤ ਤੱਕ ਕਹਾਣੀ ਜ਼ਰੂਰ ਸੁਣਨੀ। ਸੁਣਨ ਲਈ ਧੰਨਵਾਦ ਜੀ।